ਮਾੜਾ ਬੋਲ ਕਬੋਲ ਨਾ ਬੋਲੀਏ ਵਿੱਚ ਚੁਰਾਹੇ ਤੇ। ਜੇ ਕਿਸੇ ਦੇ ਬਾਰੇ ਕੋਈ ਖਬਰ ਉੱਡੀ ਹੈ, ਜ਼ਰੂਰੀ ਨਹੀਂ ਉਹ ਸਹੀ ਹੋਵੇ, ਉਸ ਨੂੰ ਸਾਰੀ ਦੁਨੀਆ ਦੇ ਵਿੱਚ ਫੈਲਾਉਣਾ ਨਹੀਂ ਚਾਹੀਦਾ। ਪੁੱਤ ਬੇਗਾਨਾ ਨਾ ਪਾਈਏ ਰਾਹੇ ਤੋਂ ਕੁਰਾਹੇ ਤੇ। ਕਿਸੇ ਦੇ ਪੁੱਤ ਨੂੰ ਕਦੀ ਨਸ਼ਿਆਂ 'ਚ, ਮਾੜੀ ਸੰਗਤ 'ਚ ਨਾ ਪਾਓ, ਕਿਉਂਕਿ ਘਰ ਦੇ ਵਿੱਚ ਇੱਕ ਵੀ ਜੀਅ ਮਾੜੇ ਪਾਸੇ ਚਲ ਗਿਆ, ਪਰਿਵਾਰ ਦਾ ਬਹੁਤ ਬੁਰਾ ਹਾਲ ਹੁੰਦਾ ਹੈ। ਫਿਰ ਦੁਸ਼ਮਣੀ ਬਣ ਜਾਂਦੀ ਹੈ। ਵਿੱਚ ਦੁਸ਼ਮਣੀ ਪੈ ਜਾਂਦਾ ਮੁਕੱਦਮਾ ਭਾਰਾ। ਦੁਸ਼ਮਣੀਆਂ ਦੇ ਵਿੱਚ ਮੁਕੱਦਮੇ ਬਣ ਜਾਂਦੇ ਆ, ਲੜਾਈਆਂ, ਝਗੜੇ, ਸਰੀਰਕ ਨੁਕਸਾਨ, ਮਾਨਸਿਕ ਨੁਕਸਾਨ, ਮਾਇਆ ਦਾ ਨੁਕਸਾਨ, ਪੈਸੇ ਦਾ। ਹੁਸਨ, ਜਵਾਨੀ ਮਾਪੇ ਲੱਭਣੇ ਨਹੀਂ ਦੁਬਾਰਾ। ਇੱਕ ਵਾਰੀ ਜਵਾਨੀ ਚਲੀ ਗਈ, ਚਿਹਰੇ ਦਾ ਹੁਸਨ ਚਲਾ ਗਿਆ ਤੇ ਮਾਂ ਪਿਓ ਸਿਰ ਤੋਂ ਚਲੇ ਗਏ, ਉਹ ਦੁਬਾਰਾ ਲੱਭਦੇ ਨਹੀਂ ਭਾਈ। ਬੜੀ ਇੱਜ਼ਤ ਕਰਨ ਦੀ ਲੋੜ ਹੈ।